ਚਾਹੁੰਦੇ ਹਾਂ ਵੀ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ।
ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਦੀਪਿਕਾ ਲੂਥਰਾ ਦਾ ਨਵਾਂ ਵੀਡੀਓ ਸੋਸ਼ਲ ਮੀਡੀਆ ਤੇ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਦੇ ਵੱਲੋਂ ਇੱਕ ਵਾਰ ਫਿਰ ਤੋਂ ਦੀਪਿਕਾ ਲੂਥਰਾ ਨੂੰ ਸੱਦਿਆ ਗਿਆ ਸੀ ਮੋਹਤਬਾਰ ਬੰਦਿਆਂ ਦੇ ਵਿੱਚ, ਕਿਉਂਕਿ ਪਹਿਲਾਂ ਦੀਪਿਕਾ ਲੂਥਰਾ ਨੇ ਮਾਫੀ ਮੰਗੀ ਸੀ, ਪਰ ਉਸ ਤੋਂ ਬਾਅਦ ਫਿਰ ਉਹ ਡਬਲ ਮੀਨਿੰਗ ਵੀਡੀਓ ਬਣਾਉਣੋਂ ਨਹੀਂ ਹਟੀ ਸੀ, ਜਿਸ ਤੋਂ ਬਾਅਦ ਅੱਜ ਗੱਲ ਕਲੀਅਰ ਹੋ ਚੁੱਕੀ ਹੈ। ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਤੇ ਮੋਹਤਬਾਰ ਬੰਦਿਆਂ ਦੇ ਵਿੱਚ ਦੀਪਿਕਾ ਲੂਥਰਾ ਨੇ ਮਾਫੀ ਮੰਗ ਲਈ ਹੈ। ਤੁਹਾਨੂੰ ਦਿਖਾਉਂਦੇ ਆ ਇਹ ਪੂਰਾ ਵੀਡੀਓ। ਤੁਸੀਂ ਕਰ ਲਓ ਚੈਨਲ ਨੂੰ ਸਬਸਕ੍ਰਾਈਬ ਸੋਸ਼ਲ ਮੀਡੀਆ ਤੇ ਪੰਜਾਬ ਦੀ ਹਰ ਇੱਕ ਵਾਇਰਲ ਖਬਰ ਨੂੰ ਦੇਖਣ ਦੇ ਲਈ। ਔਰ ਤੁਹਾਡਾ ਕੀ ਵਿਚਾਰ ਹੈ ਇਸ ਵੀਡੀਓ ਤੇ ਕਮੈਂਟ ਕਰਕੇ ਜਰੂਰ ਦੱਸੋ ਜੇ ਵੀਡੀਓ ਨੂੰ ਅੱਗੇ ਤੋਂ ਅੱਗੇ ਸ਼ੇਅਰ ਵੀ ਕਰ ਦਿਓ। ਦੇਖੋ ਤੁਸੀਂ ਹੁਣ ਇਹ ਵੀਡੀਓ।
ਜਿਹੜੀਆਂ ਮੈਂ ਅੱਜ ਤੱਕ ਵੇਦ ਵਾਲੀਆਂ ਵੀਡੀਓ ਪਾਈਆਂ ਸੀਗੀਆਂ, ਜਿਸ 'ਚ ਅ, ਸਾਰਿਆਂ ਨੂੰ ਔਕਵਰਡ ਲੱਗਿਆ ਸੀ, ਕੁਝ ਗਲਤ ਤੁਹਾਨੂੰ ਲੱਗਿਆ ਸੀ ਸਾਰਿਆਂ ਨੂੰ, ਉਹਦੇ ਵਾਸਤੇ ਮੈਂ ਮਾਫੀ ਮੰਗਦੀ ਹਾਂ ਕਿ ਅੱਜ ਤੋਂ ਬਾਅਦ ਇਹ ਵੀਡੀਓ ਨਾ ਹੀ ਦੁਬਾਰਾ ਬਣਾਈ ਜਾਏਗੀ ਤੇ ਨਾ ਹੀ ਪੋਸਟ ਕੀਤੀ ਜਾਏਗੀ ਸਪੈਸ਼ਲ that ਡਬਲ ਮੀਨਿੰਗ।
ਤੇ ਤੇ ਅਹ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ ਵੀ ਇਹਨਾਂ ਨੇ ਕਲੀਅਰਲੀ ਤੌਰ ਤੇ ਇੱਥੇ ਬੰਦਿਆਂ 'ਚ ਬੈਠ ਕੇ ਦੂਜੀ ਵਾਰ ਬੁਲਾਇਆ ਗਿਆ ਇਹਨਾਂ ਨੂੰ ਇੱਥੇ, ਤੇ ਪਹਿਲਾਂ ਵੀ ਤੇ ਅੱਜ ਵੀ ਮਾਫੀ ਮੰਗੀ ਹੈ, ਲਿਖਤੀ ਰੂਪ 'ਚ ਵੀ ਮਾਫੀ ਮੰਗੀ ਵੀ ਇਹ ਅਖੀਰਲੀ ਗਲਤੀ ਆ। ਤੇ ਅਸੀਂ ਸਿੱਖ ਹੋਣ ਦੇ ਨਾਤੇ, ਸਿੰਘ ਹੋਣ ਦੇ ਨਾਤੇ ਅਸੀਂ ਨਹੀਂ ਚਾਹੁੰਦੇ, ਅਸੀਂ ਸਾਡਾ ਕਿਸੇ ਧਰਮ ਦੇ ਨਾਲ ਕੋਈ ਵੈਰ ਵਿਰੋਧ ਨਹੀਂ ਹੈ। ਬੱਚੀ ਆ ਇਹ ਕਿਸੇ ਵੀ ਧਰਮ ਦੀ, ਅਸੀਂ ਨਹੀਂ ਚਾਹੁੰਦੇ ਥਾਣਿਆਂ ਕੋਰਟਾਂ ਕਚਹਿਰੀਆਂ ਦੇ ਗੇੜੇ ਲਾਵੇ। ਅੱਗੇ ਤੋਂ ਡਬਲ ਮੀਨਿੰਗ ਵਾਲੀਆਂ ਵੀਡੀਓ, ਲੱਚਰਤਾ ਵਾਲੀਆਂ ਵੀਡੀਓ ਜਾਂ ਗਲਤ ਪ੍ਰਮੋਸ਼ਨਾਂ ਨਹੀਂ ਕੀਤੀਆਂ ਜਾਣਗੀਆਂ। ਜੇ ਇਹ ਦੀਪਿਕਾ ਲੂਥਰਾ ਗਲਤ ਪ੍ਰਮੋਸ਼ਨਾਂ ਕਰੂਗੀ ਜਿਹਦੇ ਡਬਲ ਮੀਨਿੰਗ ਹੋਣਗੇ, ਤੇ ਇਹੀ ਕੇਸ ਦੁਬਾਰਾ ਓਪਨ ਕੀਤਾ ਜਾਊਗਾ ਜਿਹਦੇ 'ਚ ਇਹਨਾਂ ਦੀ ਸਹਿਮਤੀ ਆ। ਇਸ ਕਰਕੇ ਸੰਗਤ ਨੂੰ ਵੀ ਦੱਸਣਾ ਚਾਹੁੰਦੇ ਵੀਰਾਂ ਭੈਣਾਂ ਨੂੰ ਵੀ ਤੁਸੀਂ ਇਹਨਾਂ ਦੀ ਜੋ ਮਾਫੀਨਾਮਾ ਹੈਗਾ ਵੀ ਇੱਕ ਵਾਰੀ ਜੇ ਮੰਨ ਲਿਆ ਜਾਵੇ, ਤੇ ਜੋ ਸੋਸ਼ਲ ਮੀਡੀਆ ਦੇ ਬਾਰੇ ਇਹਨਾਂ ਨੂੰ ਕੋਈ ਊਚ ਨੀਚ ਬੋਲਦਾ ਜਾਂ ਕੋਈ ਸ਼ਬਦ ਕਿਹਾ ਜਾਂਦਾ, ਗਾਲੀ ਗਲੋਚ ਨਾ ਕੀਤੀ ਜਾਵੇ, ਕਿਉਂਕਿ ਧੀਆਂ ਭੈਣਾਂ ਸਭ ਦੀਆਂ ਸਾਂਝੀਆਂ ਹੁੰਦੀਆਂ, ਜਿਹਦੀ ਜਿੰਨੀ ਕੁ ਮੱਤ ਹੁੰਦੀ ਉਹਨਾਂ ਵਰਤ ਲੈਂਦਾ। ਵਾਹਿਗੁਰੂ ਜੀ ਕਾ ਖਾਲਸਾ।